ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਅਤੇ ਲੇਬਰ ਐਕਟ ਲਗਾਏ ਜਾਣ ਦੇ ਵਿਰੋਧ ਵਿੱਚ ਜਿੱਥੇ ਲਗਾਤਾਰ ਕਿਸਾਨ ਮਜ਼ਦੂਰ ਸੰਗਠਨ ਸਰਕਾਰ ਦੇ ਖਿਲਾਫ ਵਿਰੋਧ ਪ੍ਰਗਟ ਕਰ ਰਹੇ ਨੇ, ਉੱਥੇ ਲੁਧਿਆਣਾ ਦੇ ਚਤਰ ਸਿੰਘ ਪਾਰਕ ਵਿਖੇ ਮਜ਼ਦੂਰ ਸੰਗਠਨਾਂ ਵੱਲੋਂ ਰੋਸ ਪ੍ਰਗਟ ਕਰਦੇ ਹੋਏ ਮੋਦੀ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਮਜ਼ਦੂਰ ਸੰਗਠਨ ਦੇ ਨੇਤਾ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਮਜ਼ਦੂਰਾਂ ਵੱਲੋਂ ਸਾਰੇ ਭੱਠੇ ਬੰਦ ਕੀਤੇ ਜਾਣਗੇ।
ਪ੍ਰਦਰਸ਼ਨ ਆ ਜਿਹੜਾ, ਵੈਸੇ ਤਾਂ ਇਹ ਭੱਠਾ ਮਜ਼ਦੂਰਾਂ ਦੀ ਰੈਲੀ ਆ, ਇਹਨਾਂ ਦਾ ਮੰਗ ਪੱਤਰ ਦਿੱਤਾ ਹੈ ਵੀ ਉਹਦੇ ਤੇ ਕੋਈ ਰੇਟ ਬਣੇ, ਪਰ ਇਸ ਤੋਂ ਅੱਗੇ ਗੱਲ ਨਿਕਲ ਗਈ ਕਿ ਅੱਜ ਪਹਿਲੀ ਅਪ੍ਰੈਲ ਤੋਂ ਚਾਰ ਕੋਡ ਲਾਗੂ ਕਰਤੇ ਸਰਕਾਰ ਨੇ, ਸਾਰੇ ਕਿਰਤ ਕਾਨੂੰਨ ਖਤਮ ਕਰਤੇ। ਮਿਨੀਮਮ ਵੇਜ ਹੈ ਜਿਹੜੀ ਜੋ ਹਰ ਸਮਾਹੀ ਬਾਅਦ ਆਉਂਦੀ ਸੀ, ਇੱਕ ਮਾਰਚ ਦੋ ਹਜ਼ਾਰ ਵੀਹ ਦੀ ਘੱਟੋ ਘੱਟ ਵੇਜ 'ਤੇ ਜਿਹੜੀ ਨੋਟੀਫਿਕੇਸ਼ਨ ਕਰ ਦਿੱਤਾ ਸੀ ਇੱਕ ਮਈ ਨੂੰ, ਕੈਪਟਨ ਸਰਕਾਰ ਨੇ ਉਹ ਵੀ ਵਾਪਸ ਲੈ ਲਈ ਸੀ, ਨੋਟੀਫਿਕੇਸ਼ਨ ਕਰਕੇ ਵਾਪਸ ਲੈ ਲਈ। ਉਸ ਤੋਂ ਬਾਅਦ ਇੱਕ ਸਤੰਬਰ ਦੋ ਹਜ਼ਾਰ ਵੀਹ ਨੂੰ ਆਉਣਾ ਸੀ ਛੇ ਮਹੀਨੇ ਦਾ, ਫਿਰ ਇੱਕ ਮਾਰਚ ਦੋ ਹਜ਼ਾਰ ਇੱਕੀ ਨੂੰ ਆਉਣਾ ਸੀ। ਤਿੰਨ ਜਿਹੜੇ ਸਮੈਸਟਰ ਨੇ ਉਹਨਾਂ ਦੀ ਮਿਨੀਮਮ ਵੇਜ ਸਰਕਾਰ ਨੇ ਰੋਕਤੀ, ਜਿਹਦੇ ਕਾਰਨ ਮਜ਼ਦੂਰਾਂ ਦਾ ਭਵਿੱਖ ਆ ਜਿਹੜਾ ਉਹ ਮਤਲਬ ਬੜਾ ਧੁੰਦਲਾ ਹੋ ਗਿਆ। ਮੰਗ ਪੱਤਰ 'ਤੇ ਲੇਬਰ ਡਿਪਾਰਟਮੈਂਟ ਵਾਲੇ ਗੱਲ ਨਹੀਂ ਕਰਾਉਂਦੇ, ਮਿਨੀਮਮ ਵੇਜ ਸਰਕਾਰ ਨੇ ਰੋਕਤੀ, ਕੋਡ ਲਾਗੂ ਕਰਤੇ। ਜਿੱਥੇ ਅੱਜ ਕਿਸਾਨ ਨੇ ਜਿਹੜੇ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਅੰਦੋਲਨ ਕਰ ਰਹੇ ਨੇ, ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਵਾਪਸ ਬਣਾ- ਬਣਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵਰਕਿੰਗ ਕਲਾਸ ਆ ਜਿਹੜੀ ਮਜ਼ਦੂਰ ਜਮਾਤ ਆ, ਜਿਹਦੇ ਕੋਲੇ ਕੋਈ ਸਾਧਨ ਵਸੀਲੇ ਨਹੀਂ ਹੁੰਦੇ, ਕਿਸਾਨੀ ਕੋਲੇ ਟਰੈਕਟਰ ਆ, ਟਰਾਲੀਆਂ ਨੇ, ਉਹ ਮਤਲਬ ਕਰ ਲੈਂਦੇ ਆ। ਮਜ਼ਦੂਰਾਂ ਦਾ ਜਿਹੜਾ ਕਸ਼ਟ ਆ ਉਹ ਉਦੋਂ ਘੱਟ ਨਹੀਂ ਹੈ, ਪਰ ਇਹ ਕਿਉਂਕਿ ਇਹਨਾਂ ਕੋਲ ਸਾਧਨ ਵਸੀਲੇ ਘੱਟ ਹੁੰਦੇ ਨੇ ਔਰ ਇਹਨਾਂ ਕੋਲੇ ਗੱਲ ਵੀ ਨਹੀਂ ਜਾਂਦੀ, ਗੈਰ ਜਥੇਬੰਦ ਮਜ਼ਦੂਰ ਨੇ। ਆਉਣ ਵਾਲੇ ਦਿਨਾਂ 'ਚ ਇਹ ਲੜਾਈ ਆ ਜਿਹੜੀ ਦੇਸ਼ ਪੱਧਰ 'ਤੇ ਜੋ ਕਿਸਾਨ ਲੜ ਰਿਹਾ, ਮਜ਼ਦੂਰ ਵੀ ਉਸ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲਊਗਾ। ਸੋ ਅੱਜ ਅਸੀਂ ਇੱਥੇ ਜਿੱਥੇ ਮੰਗ ਕਰਾਂਗੇ ਵੀ ਇਹਨਾਂ ਦੇ ਰੇਟ ਬਣਾਏ ਜਾਣ, ਉੱਥੇ ਅਸੀਂ ਮੰਗ ਕਰਨੀ ਆ ਵੀ ਚਾਰ ਕੋਡ ਨੇ ਜਿਹੜੇ ਉਹ ਰੱਦ ਕਰੋ, ਜਿਹੜੇ ਚੁਤਾਲੀ ਕਿਰਤ ਕਾਨੂੰਨ ਨੇ ਉਹ ਬਹਾਲ ਕਰੋ ਤੇ ਮਜ਼ਦੂਰਾਂ ਤੇ ਜਿਹੜਾ ਹਮਲਾ ਕੀਤਾ ਉਹਨੂੰ ਬੰਦ ਕਰੋ। ਜੇਕਰ ਮੋਦੀ ਸਰਕਾਰ ਨਹੀਂ ਚੱਲਦੀ ਤਾਂ ਸਾਰੇ ਪੰਜਾਬ ਦੇ ਵਿੱਚ, ਬਾਕੀ ਸੂਬਿਆਂ 'ਚ ਵੀ, ਈਵਨ ਅਸੀਂ ਯੂਪੀ 'ਚ ਜਾ ਕੇ ਵੀ ਪਿੰਡ ਪਿੰਡ ਆ ਜਿਹੜਾ ਇਹ ਅੰਦੋਲਨ ਖੜਾ।
Bureau report, S M Z News.